ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Punjabi ਰਿਸ਼ਤਿਆਂ ਦੇ ਵਿੱਚ। ਅਸੀਂ ਹਰ ਰੋਜ਼ ਸਾਡੇ ਚੈਨਲ ਤੇ ਨਵੇਂ ਰਿਸ਼ਤਿਆਂ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਜਿਹੜੇ ਅੱਜ ਸਾਡੇ ਚੈਨਲ ਤੇ ਨਵੇਂ ਆਏ ਨੇਗੇ, ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਰੋਜ਼ ਤੁਸੀਂ ਸਾਡੀ ਵੀਡੀਓ ਨੂੰ ਦੇਖ ਸਕੋ, ਤੇ ਵੀਡੀਓ ਨੂੰ ਚੱਲਦੀ ਚੱਲਦੀ ਲਾਈਕ ਜ਼ਰੂਰ ਕਰ ਦਿਓ। ਇਸ ਦੇ ਨਾਲ ਸਾਡਾ ਵੀ ਹੌਸਲਾ ਵੱਧਦਾ ਤੇ ਅਸੀਂ ਤੁਹਾਡੇ ਲਈ ਨਵੇਂ ਨਵੇਂ ਰਿਸ਼ਤੇ ਹਰ ਰੋਜ਼ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਅੱਜ ਸਾਡੇ ਕੋਲ ਪੂਰੇ ਪੰਜ ਰਿਸ਼ਤੇ ਆਏ ਨੇ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਕੁੜੀਆਂ ਦੇ ਰਿਸ਼ਤੇ ਨੇਗੇ। ਇੱਕ ਕੁੜੀ ਦਾ ਤਲਾਕਸ਼ੁਦਾ ਹੋਈ ਆ, ਉਹਦੇ ਚਾਰ ਕਿੱਲੇ ਜ਼ਮੀਨ ਆਉਂਦੇ ਆਗੇ ਕੁੜੀ ਨੂੰ। ਦੂਜਾ ਰਿਸ਼ਤਾ ਕੁੜੀ ਪ੍ਰਾਈਵੇਟ ਨੌਕਰੀ ਤੇ ਹੈ। ਤੀਜਾ ਰਿਸ਼ਤਾ ਕੁੜੀ ਕੈਨੇਡਾ ਦੇ ਵਿੱਚ ਹੈ, ਇਕੱਲੀ ਕੁੜੀ ਆ, ਪੰਜ ਕਿੱਲੇ ਜ਼ਮੀਨ ਆਉਂਦੀ ਹੈ ਅਤੇ ਦੋ ਮੁੰਡਿਆਂ ਦੇ ਰਿਸ਼ਤੇ ਨੇਗੇ। ਇਹਨਾਂ ਰਿਸ਼ਤਿਆਂ ਦੀ ਵਿਸਤਾਰ ਦੇ ਨਾਲ ਗੱਲ ਕਰਦੇ ਹਾਂ ਤਾਂ ਗੱਲ ਰਿਸ਼ਤਿਆਂ ਦੀ ਗੱਲ ਕਰਨ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਪਹਿਲਾ ਰਿਸ਼ਤਾ ਨੋਟ ਕਰੋ ਜੀ ਤੁਸੀਂ। ਨਾਮ ਕੌਰ, ਪੜ੍ਹਾਈ B S C and B Ed ਕੀਤੀ ਹੋਈ ਹੈ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਉਮਰ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਸੱਤ ਇੰਚ, ਏਰੀਆ ਜਲੰਧਰ। ਭੈਣ ਇੱਕ, ਭਰਾ ਹੈ ਨੀ ਗਾ, ਤਲਾਕਸ਼ੁਦਾ। ਕੁੜੀ ਦੇ ਦੋ ਬੱਚੇ ਨੇ ਜੀ, ਇੱਕ ਮੁੰਡਾ ਤੇ ਇੱਕ ਕੁੜੀ। ਕੰਮ ਕੁੜੀ ਸਰਕਾਰੀ ਨੌਕਰੀ ਲੱਗੀ ਹੋਈ ਆ ਆਂਗਣਵਾੜੀ ਦੇ ਵਿੱਚ। ਕੁੜੀ ਲਈ ਰਿਸ਼ਤਾ ਦੇਖ ਰਹੇ ਨੇ ਜੀ, ਮੁੰਡਾ ਸਰਕਾਰੀ ਕਿਸੇ ਨੌਕਰੀ ਤੇ ਲੱਗਿਆ ਹੋਵੇ ਤੇ ਜ਼ਮੀਨ ਆਉਂਦੀ ਹੋਵੇ ਚਾਰ ਕਿੱਲੇ, ਨਸ਼ਾ ਰਹਿਤ ਹੋਵੇ। ਜੇਕਰ ਮੁੰਡਾ ਤਲਾਕਸ਼ੁਦਾ ਹੈ ਅਤੇ ਸਰਕਾਰੀ ਨੌਕਰੀ ਤੇ ਲੱਗਿਆ ਹੈ ਤਾਂ ਵੀ ਉਹ ਪਰਿਵਾਰ ਦੇ ਨਾਲ ਸੰਪਰਕ ਕਰ ਸਕਦਾ ਹੈ। ਜੇਕਰ ਤੁਸੀਂ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਤਲਾਕਸ਼ੁਦਾ ਜਲੰਧਰ ਲਿਖ ਦਿਓ, ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਦੇ ਦੇਵਾਂਗੇ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਆਪ ਗੱਲਬਾਤ ਕਰ ਸਕਦੇ ਹੋ। ਚੱਲਦੇ ਹਾਂ ਜੀ ਆਪਾਂ ਦੂਜੇ ਰਿਸ਼ਤੇ ਦੇ ਵੱਲ। ਨਾਮ ਸ਼ਰਮਾ, ਪੜ੍ਹਾਈ ਐਮ ਕੌਮ ਕੀਤੀ ਹੋਈ ਆ, ਕਾਸਟ ਬ੍ਰਾਹਮਣ, ਗੋਤ ਵੀ ਸ਼ਰਮਾ ਗਾ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਏਰੀਆ ਮਲੇਰਕੋਟਲਾ। ਕੁੜੀ ਦੇ ਇੱਕ ਭੈਣ ਇੱਕ ਭਰਾ, ਕੰਮ ਪ੍ਰਾਈਵੇਟ ਨੌਕਰੀ ਤੇ ਲੱਗੀ ਆ ਚੰਗੀ ਤਨਖਾਹ ਤੇ। ਕੁੜੀ ਲਈ ਰਿਸ਼ਤਾ ਦੇਖ ਰਹੇ ਨੇ ਜੀ, ਮੁੰਡਾ ਸੋਹਣਾ ਹੋਵੇ ਅਤੇ ਆਪਣਾ ਬਿਜ਼ਨਸ ਹੋਵੇ ਮੁੰਡੇ ਦਾ, ਇਹ ਬਹੁਤ ਜ਼ਰੂਰੀ ਹੈ। ਕੁੜੀ ਬਹੁਤ ਸੋਹਣੀ ਹੈ, ਸਿਰਫ ਮਲੇਰਕੋਟਲਾ ਏਰੀਏ ਵਾਲੇ ਹੀ ਸੰਪਰਕ ਕਰਨ। ਜੇਕਰ ਤੁਸੀਂ ਪਰਿਵਾਰ ਦੇ ਨਾਲ ਸੰਪਰਕ ਕਰਨਾ ਗਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਮਲੇਰਕੋਟਲਾ ਲਿਖ ਦੇਵੋ, ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਦੇ ਦੇਵਾਂਗੇ ਤੇ ਉਸ ਤੋਂ ਬਾਅਦ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਆਪ ਗੱਲਬਾਤ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇਕਰ ਤੁਹਾਨੂੰ ਹਰ ਰੋਜ਼ ਰਿਸ਼ਤੇ ਦੇਖਣੇ ਨੇ ਤੇ ਸਾਡੇ ਰਿਸ਼ਤੇ ਚੰਗੇ ਲੱਗਦੇ ਨੇ। ਜੇਕਰ ਤੁਸੀਂ ਕੋਈ ਸੁਝਾਅ ਵੀ ਦੇਣਾ ਤਾਂ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਆਪਣਾ ਸੁਝਾਅ ਦੇ ਸਕਦੇ ਹੋ। ਅਗਲਾ ਰਿਸ਼ਤਾ ਜੀ ਕਰੋ ਨੋਟ। ਨਾਮ ਸਿੰਘ, ਪੜ੍ਹਾਈ ਦਸਵੀਂ ਕੀਤੀ ਹੋਈ ਆ, ਕਾਸਟ ਜੱਟ ਸਿੱਖ, ਗੋਤ ਬੀਲਾ, ਉਮਰ ਉੱਨੀ ਸੌ ਸਤਾਨਵੇਂ, ਕੱਦ ਛੇ ਫੁੱਟ, ਏਰੀਆ ਮੱਖੂ, ਭੈਣ ਇੱਕ ਇੱਕ ਭਰਾ, ਕੰਮ ਦੁਬਈ ਦੇ ਵਿੱਚ ਮਕੈਨੀਕਲ ਹੈ ਜੀ, ਸ਼ਿਪ ਤੇ ਕੰਮ ਕਰਦਾ ਤੇ ਮੁੰਡਾ ਹੁਣ ਪੰਜਾਬ ਦੇ ਵਿੱਚ ਆਇਆ ਹੋਇਆ ਹੈ। ਰਿਸ਼ਤਾ ਦੇਖ ਰਹੇ ਨੇ ਜੀ, ਘਰੇਲੂ ਪਰਿਵਾਰ ਦੀ ਕੁੜੀ ਦੀ ਜ਼ਰੂਰਤ ਹੈ। ਘਰੇਲੂ ਪਰਿਵਾਰ ਦੀ ਕੁੜੀ ਹੋਵੇ ਜਿਹੜੀ ਪੰਜਾਬ ਦੇ ਵਿੱਚ ਰਹਿ ਸਕੇ ਤੇ ਮੁੰਡਾ ਦੁਬਈ ਦੇ ਵਿੱਚ ਕੰਮ ਕਰਦਾ। ਜੇਕਰ ਇਸ ਪਰਿਵਾਰ ਦੇ ਨਾਲ ਤੁਸੀਂ ਸੰਪਰਕ ਕਰਨਾ ਤਾਂ ਕਾਲੀ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ।
ਨੋਟ ਕਰੋ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪੜ੍ਹਾਈ ਐਮ ਏ ਹਿਸਟਰੀ ਦੀ ਕੀਤੀ ਹੋਈ ਆ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਏਰੀਆ ਸ੍ਰੀ ਮੁਕਤਸਰ ਸਾਹਿਬ, ਭੈਣ ਹੈ ਨਹੀਂ, ਭਰਾ ਨਹੀਂ ਹੈਗਾ, ਪੰਜ ਕਿੱਲੇ ਜ਼ਮੀਨ ਦੇ ਆਉਂਦੇ ਆ ਮੁੰਡੇ ਨੂੰ। ਮੁੰਡਾ ਕੰਮ ਖੇਤੀਬਾੜੀ ਦਾ ਕਰਦਾ ਜੀ, ਨਾਲ ਮੱਝਾਂ ਵੀ ਰੱਖੀਆਂ ਹੋਈਆਂ ਨੇਗੀਆਂ। ਲਈ ਪਰਿਵਾਰ ਨੂੰ ਰਿਸ਼ਤੇ ਦੀ ਲੋੜ ਹੈ ਜੀ। ਕੁੜੀ ਘਰੇਲੂ ਪਰਿਵਾਰ ਦੀ ਹੋਵੇ ਤੇ ਚੰਗਾ ਪਰਿਵਾਰ ਹੋਵੇ ਕੁੜੀ ਦਾ, ਜਿਹੜਾ ਕਿ ਖੇਤੀਬਾੜੀ ਕਰਦਾ ਹੋਵੇ, ਸਿਰਫ ਉਹੀ ਸੰਪਰਕ ਕਰਨ ਪਰਿਵਾਰ ਦੇ ਨਾਲ। ਪਰਿਵਾਰ ਦਾ ਨੰਬਰ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ ਜੀ, ਪਰਿਵਾਰ ਦੇ ਨਾਲ ਤੁਸੀਂ ਸਿੱਧੀ ਆਪ ਗੱਲਬਾਤ ਕਰ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਐਡ ਪਵਾਉਣੀ ਆ ਰਿਸ਼ਤੇ ਦੀ, ਤਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ ਜੀ, ਤੁਸੀਂ ਸਾਨੂੰ WhatsApp ਰਾਹੀਂ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਐਡ YouTube, Instagram ਤੇ ਪਾ ਦੇਵਾਂਗੇ। ਤੇ ਹੁਣ ਚੱਲਦੇ ਹਾਂ ਜੀ ਆਪਾਂ ਅਗਲੇ ਰਿਸ਼ਤੇ। ਨਾਮ ਕੌਰ, ਪੜ੍ਹਾਈ ਪਲੱਸ ਟੂ ਕੀਤੀ ਹੋਈ ਆ। ਪਲੱਸ ਟੂ ਕਰਨ ਤੋਂ ਬਾਅਦ ਕੁੜੀ ਕੈਨੇਡਾ ਦੇ ਵਿੱਚ ਗਈ ਹੋਈ ਹੈਗੀ। ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਏਰੀਆ ਫਾਜ਼ਿਲਕਾ, ਭੈਣ ਹੈ ਨਹੀਂ, ਕੋਈ ਭਰਾ ਨਹੀਂ ਗਾ। ਕੁੜੀ ਨੂੰ ਜ਼ਮੀਨ ਆਉਂਦੀ ਹੈ ਜੀ ਪੰਜ ਕਿੱਲੇ। ਕੰਮ ਕੁੜੀ ਵਰਕ ਪਰਮਿਟ ਤੇ ਹੈ ਜੀ। ਕੁੜੀ ਹੁਣ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਪਰ ਹੁਣ ਪੰਜਾਬ ਆਈ ਹੋਈ ਆ। ਕੁੜੀ ਦੇ ਲਈ ਰਿਸ਼ਤਾ ਦੇਖ ਰਹੇ ਨੇ ਜੀ, ਰਿਸ਼ਤਾ ਲੱਭ ਰਹੇ ਨੇ, ਜੱਟ ਸਿੱਖ ਪਰਿਵਾਰ ਹੋਵੇ, ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਜ਼ਰੂਰ ਹੋਵੇ, ਸਿਰਫ ਪੀ ਆਰ ਵਾਲੇ ਹੀ ਸੰਪਰਕ ਕਰਨ। ਮੁੰਡੇ ਕੋਲ ਆਪਣੀ ਜ਼ਮੀਨ ਸੱਤ ਕਿੱਲੇ ਤੋਂ ਘੱਟ ਨਾ ਹੋਵੇ ਜੀ। ਜੇਕਰ ਤੁਸੀਂ ਇਸ ਰਿਸ਼ਤੇ ਦੀ ਪੂਰੀ ਡਿਟੇਲ ਲੈਣੀ ਆ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਫਾਜ਼ਿਲਕਾ ਲਿਖ ਸਕਦੇ ਹੋ, ਅਸੀਂ ਪਰਿਵਾਰ ਦੀ ਪਰਿਵਾਰ ਦਾ ਕੰਟੈਕਟ ਨੰਬਰ ਤੁਹਾਨੂੰ ਦੇ ਦੇਵਾਂਗੇ ਤੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਆਪ ਗੱਲਬਾਤ ਕਰ ਸਕਦੇ ਹੋ ਜੀ। ਇਹ ਸਨ ਅੱਜ ਦੇ ਪੰਜ ਰਿਸ਼ਤੇ। ਹਰ ਰੋਜ਼ ਅਸੀਂ ਆਪਣੇ YouTube channel ਤੇ ਰਿਸ਼ਤਿਆਂ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੱਬ ਲਓ ਤਾਂ ਕਿ ਜਿਹੜੀ ਵੀ ਵੀਡੀਓ ਪਾਈਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾ ਕਰੇ। ਤੇ ਜੇਕਰ ਤੁਸੀਂ ਵੀ ਆਪਣਾ ਲੜਕਾ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ ਜੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਇਹਨਾਂ ਵੀਡੀਓ ਬਾਰੇ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਸਾਨੂੰ, ਤਾਂ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਸੁਝਾਅ ਵੀ ਦੇ ਸਕਦੇ ਹੋ ਜੀ। ਧੰਨਵਾਦ।